ਘਰ ਵਿੱਚ ਪਈਆਂ ਤਿੰਨ ਚੀਜ਼ਾਂ ਤੋਂ ਅੱਜ ਆਪਾਂ ਬਹੁਤ ਹੀ ਟੇਸਟੀ kulfi ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਦੇ ਨਾਲ ਤੁਸੀਂ kulfi ਬਣਾ ਸਕਦੇ ਹੋ, ਆਈਸਕ੍ਰੀਮ ਵੀ ਬਣਾ ਸਕਦੇ ਹੋ ਤੇ ਆਪਣੇ ਹਿਸਾਬ ਦੇ ਨਾਲ ਤੁਸੀਂ ਚਾਹੋ ਨਾ ਇਹਦੇ ਵਿੱਚ ਕੋਈ ਫਲੇਵਰ ਐਡ ਕਰ ਸਕਦੇ ਹੋ, ਡਰਾਈ ਫਰੂਟਸ ਬਣਾ ਸਕਦੇ ਹੋ, ਸਿੰਪਲ ਤਰੀਕੇ ਦੇ ਨਾਲ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਚਾਹੋ। ਫਰੂਟਸ ਐਡ ਕਰ ਸਕਦੇ ਹੋ, ਜਿਵੇਂ ਮੈਂਗੋ ਦਾ ਸੀਜ਼ਨ ਆ, ਤੁਸੀਂ ਅੰਬ ਇਹਦੇ ਵਿੱਚ ਐਡ ਕਰ ਸਕਦੇ ਹੋ। ਬਹੁਤ ਹੀ ਸਵਾਦ ਹੈ kulfi ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਜੀ। ਚਲੋ ਸ਼ੁਰੂ ਕਰਦੇ ਹਾਂ। ਕੜਾਈ ਰੱਖੀ ਹੈ ਜੀ ਗੈਸ ਦੇ ਉੱਪਰ ਤੇ ਉਹਦੇ ਵਿੱਚ ਪਹਿਲਾਂ 2 ਤੋਂ 3 ਚਮਚ ਲਵਾਂਗੇ ਪਾਣੀ ਦੇ ਤੇ ਫਿਰ ਇੱਥੇ ਮੈਂ ਲੈ ਰਹੀ ਹਾਂ 1.5 ਲੀਟਰ ਦੁੱਧ ਤੇ ਮੈਂ ਮੱਝ ਦੇ ਦੁੱਧ ਦੀ ਵਰਤੋਂ ਕਰ ਰਹੀ ਹਾਂ ਜੀ। ਆਪਾਂ ਕੱਚਾ ਦੁੱਧ ਲੈਣਾ ਹੈ, ਇਹਦੇ ਨਾਲ ਜਿਹੜੀ kulfi ਹੈ ਨਾ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਦੁੱਧ ਨੂੰ ਲਗਾਤਾਰ ਹਿਲਾਉਂਦੇ ਹੋਏ ਨਾ ਹਾਈ ਫਲੇਮ ਤੇ ਗੈਸ ਆਪਾਂ ਤੇਜ਼ ਰੱਖਣਾ ਹੈ ਤੇ ਆਪਾਂ ਉਬਾਲਾ ਆਉਣ ਦੀ ਵੇਟ ਕਰਨੀ ਆ। ਦੇਖੋ, ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ ਤੇ ਗੈਸ ਆਪਾਂ ਕਰ ਦੇਣਾ ਜੀ ਲੋ ਟੂ ਮੀਡੀਅਮ ਤੇ, ਯਾਨੀ ਕਿ ਗੈਸ ਦਾ ਸੇਕ ਨਾ ਆਪਾਂ ਘੱਟ ਕਰ ਦੇਣਾ। ਹਿਲਾਉਂਦੇ ਹੋਏ ਆਪਾਂ ਦੁੱਧ ਨੂੰ ਉਦੋਂ ਤੱਕ ਕਾੜਨਾ ਜਦੋਂ ਤੱਕ ਕਿ ਆਪਣਾ ਦੁੱਧ ਦਾ ਅੱਧਾ ਨਹੀਂ ਰਹਿ ਜਾਂਦਾ। ਬਸ ਇਸੇ ਤਰ੍ਹਾਂ ਆਪਾਂ ਹਿਲਾਉਂਦਾ ਰਹਿਣਾ। ਇੱਥੇ ਸਾਈਡਾਂ ਤੋਂ ਵੀ ਨਾ ਜਿਹੜਾ ਕਿ ਸਾਈਡਾਂ ਤੇ ਦੁੱਧ ਲੱਗ ਜਾਂਦਾ ਏ, ਮਲਾਈ ਲੱਗ ਜਾਂਦੀ ਹੈ ਜਾਂ ਕਰੀਮ, ਉਹ ਵਿੱਚ ਮਿਕਸ ਕਰਦੇ ਜਾਣਾ ਤੇ ਉੱਪਰ ਜਿਹੜੀ ਮਲਾਈ ਆਉਂਦੀ ਹੈ ਨਾ ਨਾਲ ਦੀ ਨਾਲ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਜਾਣਾ ਹੈ। ਤੇ ਦੁੱਧ ਨੂੰ ਇੱਥੇ ਮੈਨੂੰ ਕਾੜਦੀ ਨੂੰ 10 ਤੋਂ 12 ਮਿੰਟ ਹੋ ਗਏ ਆ ਜੀ। ਤੇ ਗੈਸ ਆਪਾਂ ਘੱਟ ਤੇ ਰੱਖਣਾ ਤੇ ਦੁੱਧ ਆਪਣਾ ਇਸੇ ਤਰ੍ਹਾਂ ਕੱਢਦਾ ਰਹੇ ਤੇ ਅੱਧਾ ਰਹਿ ਜਾਵੇ, ਉਨੀ ਦੇਰ ਨਾਲ ਦੂਸਰੀ ਸਾਈਡ ਆਪਾਂ ਘੋਲ ਬਣਾ ਕੇ ਤਿਆਰ ਕਰਦੇ ਹਾਂ। ਇੱਥੇ ਮੈਂ ਇੱਕ ਵੱਡਾ ਚਮਚ ਲਿਆ ਜੀ ਕਸਟਰਡ ਪਾਊਡਰ। ਕਸਟਰਡ ਪਾਊਡਰ ਸਾਰਿਆਂ ਦੇ ਘਰ ਦੇ ਵਿੱਚ ਕਈ ਵਾਰੀ ਨਹੀਂ ਹੁੰਦਾ, ਉਹਦੀ ਜਗ੍ਹਾ ਤੇ ਤੁਸੀਂ ਇੱਥੇ ਇੱਕ ਚਮਚ ਮੈਦਾ ਲੈ ਸਕਦੇ ਹੋ, ਕੌਰਨਫਲੋਰ ਵੀ ਲੈ ਸਕਦੇ ਹੋ, ਨਹੀਂ ਹੈਗਾ ਤਾਂ ਤੁਸੀਂ ਆਟੇ ਦਾ ਚਮਚ ਵੀ ਲੈ ਸਕਦੇ ਹੋ। ਤੇ ਪੂਰਾ ਇੱਕ ਚਮਚ ਭਰ ਕੇ ਲੈਣਾ ਜੀ। ਮੈਂ ਇੱਥੇ ਦੋ ਨਾ ਅੱਧੇ ਅੱਧੇ ਚਮਚ ਲਏ ਆ ਤੇ ਇਹਦੇ ਵਿੱਚ 1.5 ਲੀਟਰ ਦੇ ਵਿੱਚ ਦੁੱਧ ਨਾ ਮੈਂ ਥੋੜ੍ਹਾ ਜਿਹਾ ਸਾਈਡ ਤੇ ਰੱਖਿਆ ਸੀ, ਅੱਧਾ ਗਲਾਸ, ਉਹ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣੇ, ਇਹਦੇ ਵਿੱਚ ਕੋਈ ਗੰਢ ਜਾਂ ਗੁਠਲੀ ਨਾ ਰਵੇ। ਕਸਟਰਡ ਦਾ ਘੋਲ ਬਣਾ ਕੇ ਸਾਈਡ ਤੇ ਰੱਖਾਂਗੇ। ਦੂਸਰੀ ਸਾਈਡ ਦਾ ਦੁੱਧ ਜਿਹੜਾ ਇੱਥੇ ਕੱਢਦੇ ਨੂੰ ਜੀ 20-22 ਮਿੰਟ ਆਪਣੇ ਹੋ ਗਏ ਆ ਤੇ ਦੁੱਧ ਦੇਖੋ ਪਹਿਲਾਂ ਨਾਲੋਂ ਕਾਫੀ ਘੱਟ ਹੋ ਗਿਆ ਏ ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਕੱਢ ਲਵਾਂਗੇ ਜੀ 5-7 ਮਿੰਟ ਕਿ ਆਪਣਾ ਜਿਹੜਾ ਦੁੱਧ ਆ ਨਾ ਬਿਲਕੁਲ ਅੱਧਾ ਰਹਿ ਜਾਵੇ। ਤੇ ਦੇਖੋ ਦੁੱਧ ਆਪਣਾ ਇੱਥੇ ਕੱਢ ਕੱਢ ਕੇ ਅੱਧਾ ਰਹਿ ਗਿਆ ਤੇ ਫਿਰ ਜੋ ਆਪਾਂ ਕਸਟਰਡ ਵਾਲਾ ਘੋਲ ਬਣਾ ਕੇ ਤਿਆਰ ਕੀਤਾ ਨਾ, ਇੱਕ ਵਾਰੀ ਚੰਗੀ ਤਰ੍ਹਾਂ ਉਹਨੂੰ ਚਮਚ ਦੇ ਨਾਲ ਹਿਲਾ ਕੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਈ ਜਾਵਾਂਗੇ ਤੇ ਵਿੱਚ ਦੂਸਰੇ ਹੱਥ ਨਾਲ ਮਿਕਸ ਕਰਦੇ ਜਾਵਾਂਗੇ। ਅਗਰ ਆਪਾਂ ਇਹਨੂੰ ਮਿਕਸ ਨਹੀਂ ਕਰਾਂਗੇ ਨਾ, ਇਹ ਫਿਰ ਜਾ ਕੇ ਨੀਚੇ ਲੱਗ ਜਾਵੇਗਾ ਜੀ ਤੇ ਫਿਰ ਇਹਦੀਆਂ ਗੰਢਾਂ ਬਣ ਜਾਂਦੀਆਂ। ਇਸ ਲਈ ਨਾ ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਹੈ। ਤੇ ਉਦੋਂ ਤੱਕ ਇਹ ਦੁੱਧ ਨੂੰ ਆਪਾਂ ਪਕਾਉਣਾ ਹੈ ਜੀ ਮੀਡੀਅਮ ਫਲੇਮ ਤੇ। ਗੈਸ ਆਪਾਂ ਮੀਡੀਅਮ ਤੇ ਰੱਖਣਾ ਹੈ, ਤੇਜ਼ ਨਹੀਂ ਕਰਨਾ। ਤੇਜ਼ ਤੇ ਕਰਾਂਗੇ ਨਾ ਤੇ ਜਿਹੜਾ ਇਹ ਕਸਟਰਡ ਆ ਨੀਚੇ ਲੱਗ ਜਾਊਗਾ। ਇਸ ਲਈ ਘੱਟ ਸੇਕ ਤੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਗਾੜਾ ਕਰ ਲਵਾਂਗੇ।
ਜਿਵੇਂ ਹੀ ਆਪਾਂ ਨੂੰ ਲੱਗਦਾ ਹੈ ਨਾ ਇਹ ਆਪਣਾ ਕਸਟਰਡ ਵਾਲਾ ਇਹ ਦੁੱਧ ਦਾ ਗਾੜਾ ਹੋਣਾ ਸ਼ੁਰੂ ਹੋ ਗਿਆ, ਤੇ ਇਹਦੇ ਵਿੱਚ ਆਪਾਂ ਫਲੇਵਰ ਲਈ ਇਲਾਇਚੀ ਪਾਊਡਰ ਪਾਵਾਂਗੇ। ਇਲਾਇਚੀ ਪਾਊਡਰ ਨਹੀਂ ਹੈਗਾ, ਤੁਸੀਂ 2 ਇਲਾਇਚੀਆਂ ਵੀ ਕੁੱਟ ਕੇ ਪਾ ਸਕਦੇ ਹੋ। ਤੇ ਨਾਲ ਹੀ ਚੀਨੀ ਆਪਾਂ ਸਵਾਦ ਅਨੁਸਾਰ ਪਾਵਾਂਗੇ, ਜਿਸ ਤਰ੍ਹਾਂ ਤੁਸੀਂ ਖਾਣੀ ਪਸੰਦ ਕਰਦੇ ਹੋ। ਵੈਸੇ ਆਈਸਕ੍ਰੀਮ ਦੇ ਵਿੱਚ ਥੋੜ੍ਹੀ ਜ਼ਿਆਦਾ ਚੀਨੀ ਦੀ ਜਿਹੜੀ ਮਾਤਰਾ ਹੈ ਜ਼ਿਆਦਾ ਵਰਤੀ ਜਾਂਦੀ ਹੈ ਤੇ ਉਹਦੇ ਨਾਲ ਜਿਹੜੀ ਖਾਣ ਦੇ ਵਿੱਚ ਸਵਾਦ ਲੱਗਦੀ ਹੈ। ਚੀਨੀ ਤੇ ਇਲਾਇਚੀ ਪਾਊਡਰ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਜੀ ਬਿਲਕੁਲ ਆਪਾਂ ਇਹਨੂੰ ਗਾੜਾ ਕਰ ਲੈਣਾ ਹੈ। ਬਸ ਇਸੇ ਤਰ੍ਹਾਂ ਲੋ ਫਲੇਮ 'ਤੇ, ਯਾਨੀ ਕਿ ਘੱਟ ਸੇਕ 'ਤੇ ਹਿਲਾਉਂਦੇ ਰਹਿਣਾ ਹੈ। ਜਿਵੇਂ ਹੀ ਆਪਣਾ ਦੁੱਧ ਗਾੜਾ ਹੋ ਗਿਆ ਨਾ ਜੀ, ਫਿਰ ਆਪਾਂ ਗੈਸ ਕਰ ਦੇਣਾ ਬੰਦ। ਗੈਸ ਬੰਦ ਕਰਕੇ ਨਾ 1 ਮਿੰਟ ਤੱਕ ਲਗਾਤਾਰ ਹਿਲਾਉਂਦੇ ਰਵਾਂਗੇ, ਕਿਉਂਕਿ ਨਾ ਗਰਮ ਗਰਮ ਕਸਟਰਡ ਜਦੋਂ ਆਪਾਂ ਇਸੇ ਤਰ੍ਹਾਂ ਛੱਡ ਦਿਆਂਗੇ ਨਾ, ਇਹਦੇ ਉੱਤੇ ਮੋਟੀ ਪਰਤ ਜੰਮ ਜਾਂਦੀ ਹੈ ਤੇ ਆਪਾਂ ਉਹ ਪਰਤ ਨਹੀਂ ਜੰਮਣ ਦੇਣੀ, ਬਸ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਹੈ। ਗੈਸ ਬੰਦ ਕਰ ਦਿੱਤਾ ਹੈ ਜੀ ਤੇ ਮੈਂ ਇਹਨੂੰ ਲਗਾਤਾਰ ਹਿਲਾਉਂਦੀ ਹੋਈ ਨੇ ਨਾ ਠੰਡਾ ਕਰ ਲਿਆ। ਤੇ ਮੈਂ ਨਾ ਇੱਕ ਸਾਈਡ 'ਤੇ ਖੁੱਲ੍ਹੇ ਭਾਂਡੇ ਦੇ ਵਿੱਚ ਜਿਹੜਾ ਕਸਟਰਡ ਆਪਣਾ ਕੱਢ ਲਿਆ ਸੀ, ਠੰਡਾ ਕਰਕੇ ਇਹਨੂੰ ਮੈਂ ਫਰਿੱਜ ਦੇ ਵਿੱਚ ਰੱਖ ਦਿੱਤਾ ਸੀ ਅੱਧੇ ਘੰਟੇ ਦੇ ਲਈ। ਤੇ ਫਿਰ ਆਪਾਂ ਇਹਨੂੰ ਪਾਵਾਂਗੇ ਜੀ ਮਿਕਸੀ ਦੇ ਜੱਗ ਦੇ ਵਿੱਚ, ਯਾਨੀ ਕਿ ਮਿਕਸੀ ਦੇ ਜਾਰ ਦੇ ਵਿੱਚ, ਤੇ ਆਪਾਂ ਇਹਨੂੰ ਬਿਲਕੁਲ ਗ੍ਰਾਈਂਡ ਕਰ ਲੈਣਾ ਹੈ ਕਿ ਜਿਹੜੀ ਆਪਣੀ kulfi ਹੈ ਨਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇ। ਤੁਸੀਂ ਬਿਨਾਂ ਗ੍ਰਾਈਂਡ ਕੀਤੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਗ੍ਰਾਈਂਡ ਕਰਕੇ ਬਣਾਵਾਂਗੇ ਨਾ, ਬਿਲਕੁਲ ਇੱਕਸਾਰ ਹੋ ਜਾਵੇਗੀ। ਗ੍ਰਾਈਂਡ ਕਰਨ ਤੋਂ ਬਾਅਦ ਇੱਥੇ ਮੈਂ ਲਏ ਆ ਜੀ, ਮੇਰੇ ਕੋਲ ਡਿਸਪੋਜ਼ਲ ਕੱਪ ਹੈਗੇ ਸੀ ਕੌਫੀ ਵਾਲੇ। ਤੁਹਾਡੇ ਕੋਲ ਇਹ ਹੈਗਾ ਉਹਦੇ ਵਿੱਚ ਵੀ, ਨਹੀਂ ਘਰ ਦੇ ਵਿੱਚ ਆਪਣੇ ਕੋਲ ਗਲਾਸ ਸਾਰਿਆਂ ਦੇ ਘਰ ਦੇ ਵਿੱਚ ਹੁੰਦੇ ਹੀ ਹੁੰਦੇ ਆ, ਤੁਸੀਂ ਗਲਾਸ ਦੀ ਵਰਤੋਂ ਕਰ ਸਕਦੇ ਹੋ, ਗਲਾਸ ਜਾਂ ਫਿਰ ਕੌਲੀ ਦੀ ਵੀ ਤੁਸੀਂ ਵਰਤੋਂ ਕਰ ਸਕਦੇ ਹੋ। ਕਟੋਰੀ ਦੇ ਵਿੱਚ ਵੀ ਆਈਸਕ੍ਰੀਮ ਜਮਾ ਸਕਦੇ ਹੋ। ਪਹਿਲਾਂ ਆਪਾਂ ਜਿਹੜੀਆਂ ਇਹ ਕੁਲਫੀਆਂ, ਇਹ ਆਈਸਕ੍ਰੀਮਾਂ ਪਾਵਾਂਗੇ ਜੀ ਡਿਸਪੋਜ਼ਲ ਕੱਪ ਦੇ ਵਿੱਚ ਤੇ ਇਹਨਾਂ ਦੇ ਵਿੱਚ ਇਹਨੂੰ ਜਮਾ ਦਿਆਂਗੇ। ਤੇ ਮੇਰੇ ਕੋਲ ਇਹ kulfi ਮੇਕਰ ਹੈਗਾ ਸੀ ਜੀ, ਮੈਂ ਆਨਲਾਈਨ ਆਰਡਰ ਕੀਤਾ ਸੀਗਾ, ਇਹ ਹੈਗਾ, ਇਹਦੇ ਵਿੱਚ ਜਮਾ ਸਕਦੇ ਹੋ, ਨਹੀਂ ਡਿਸਪੋਜ਼ਲ ਕੱਪ ਦੇ ਵਿੱਚ ਜਾਂ ਘਰ ਦੇ ਵਿੱਚ ਗਲਾਸ ਕੌਲੀਆਂ ਸਾਰਿਆਂ ਦੇ ਹੁੰਦੇ ਆ, ਤੁਸੀਂ ਉਹਦੇ ਵਿੱਚ ਵੀ ਜਮਾ ਸਕਦੇ ਹੋ। ਜਮਾ ਕੇ ਤੇ ਆਪਾਂ ਫਿਰ ਇਹਨਾਂ ਦੇ ਉੱਪਰੋਂ ਜੀ ਇਹਨਾਂ ਨੂੰ ਢੱਕ ਦੇਣਾ ਹੈ। ਪਹਿਲਾਂ ਆਪਾਂ kulfi ਮੇਕਰ ਦੇ ਉੱਪਰ ਵਾਲੇ ਜਿਹੜੇ ਕਵਰ ਆ, ਢੱਕਣ ਆ, ਉਹ ਲਗਾ ਦਿਆਂਗੇ। ਢੱਕਣ ਮੈਂ ਲਗਾ ਦਿੱਤੀ ਹੈ ਜੀ। ਤੇ ਜਿਹੜੇ ਡਿਸਪੋਜ਼ਲ ਕੱਪ ਆ ਨਾ, ਉਹਨਾਂ ਦੇ ਉੱਤੇ ਤੁਹਾਡੇ ਘਰ ਦੇ ਵਿੱਚ ਸਾਰਿਆਂ ਦੇ ਪਲਾਸਟਿਕ ਵਾਲੇ ਬੈਗ ਤਾਂ ਆਉਂਦੇ ਹੀ ਆ, ਜਿਨ੍ਹਾਂ ਦੇ ਵਿੱਚ ਆਪਾਂ ਸਬਜ਼ੀ ਵਗੈਰਾ ਲੈ ਕੇ ਆਉਂਦੇ ਹਾਂ, ਉਹ ਕੱਟ ਕੇ ਉਹ ਵੀ ਲਾ ਸਕਦੇ ਹੋ। ਇਸ ਤਰ੍ਹਾਂ ਐਲੂਮੀਨੀਅਮ ਫਾਇਲ ਹੈਗਾ, ਬਟਰ ਪੇਪਰ ਹੈਗਾ, ਤੁਸੀਂ ਉਹਦੇ ਨਾਲ ਇਹਨੂੰ ਉੱਪਰੋਂ ਕਵਰ ਕਰ ਸਕਦੇ ਹੋ ਤੇ ਇਹਦੇ ਨਾਲ ਜਿਹੜੀ kulfi ਹੈ ਨਾ, ਉਹਦੇ ਉੱਪਰ ਬਿਲਕੁਲ ਬਰਫ਼ ਨਹੀਂ ਜੰਮਦੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ।
ਸਾਰੇ ਜਿਹੜੇ ਕੱਪ ਸੀ ਉਹਨੂੰ ਮੈਂ ਕਵਰ ਕਰ ਦਿੱਤੀ ਆ ਤੇ ਫਿਰ ਇੱਥੇ ਮੈਂ ਲਈ ਆ ਜੀ 3 kulfi ਸਟਿੱਕ। kulfi ਬਣਾ ਰਹੇ ਹਾਂ ਤਾਂ kulfi ਸਟਿੱਕ ਆਪਾਂ ਨੂੰ ਚਾਹੀਦੀ ਆ ਜੀ। ਤੇ ਆਪਾਂ ਇਸ ਤਰ੍ਹਾਂ ਨਾ ਚਾਕੂ ਲੈ ਲੈਣਾ, ਨਾਈਫ ਲੈ ਲੈਣਾ, ਉਹਦੇ ਨਾਲ ਨਾ ਡਿਸਪੋਜ਼ਲ ਦੇ ਆਹ ਸੌਰੀ ਐਲੂਮੀਨੀਅਮ ਦੇ ਵਿੱਚ ਨਾ ਥੋੜ੍ਹਾ ਜਿਹਾ ਸ਼ੇਕ ਕਰ ਦੇਣਾ, ਹੋਲ ਕਰ ਦੇਣਾ ਤੇ ਉਹਦੇ ਵਿੱਚ ਫਿਰ ਇਹ ਜਿਹੜੇ ਹੈਗੇ ਸੀ ਨਾ ਆਪਣੀ kulfi ਸਟਿੱਕ, ਉਹ ਜ਼ਿਆਦਾ ਲੰਮੀ ਸੀ, ਉਹਨੂੰ ਮੈਂ ਕੱਟ ਕੇ ਛੋਟਾ ਕਰ ਲਿਆ ਸੀ ਤੇ ਇਹ ਵਿੱਚ ਆਪਾਂ ਲਗਾ ਦਿੰਦੇ ਹਾਂ। ਸਾਰੇ ਇਸੇ ਤਰ੍ਹਾਂ ਆਪਾਂ ਨਾ ਲਗਾ ਕੇ ਤਿਆਰ ਕਰ ਲੈਣੇ ਆ। ਤੇ ਫਿਰ ਆਪਾਂ kulfi ਨੂੰ ਨਾਲ ਹੀ ਤਾਂ ਜਿਹੜਾ kulfi ਮੇਕਰ ਉਹਦੇ ਵਿੱਚ ਬਣਾਈ ਹੈ, ਨਾਲ ਹੀ ਡਿਸਪੋਜ਼ਲ ਕੱਪ ਆ, ਆਪਾਂ ਸਾਰੀ ਰਾਤ ਦੇ ਲਈ ਇਹਨਾਂ ਨੂੰ ਪੂਰੀ ਰਾਤ ਦੇ ਲਈ ਫਰਿੱਜ ਦੇ ਵਿੱਚ ਰੱਖਾਂਗੇ ਤੇ ਬਹੁਤ ਹੀ ਵਧੀਆ ਜਿਹੜੀ ਤੁਹਾਡੀ kulfi ਆਈਸਕ੍ਰੀਮ ਤੁਸੀਂ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹੋ। ਤੇ ਬਾਅਦ ਵਿੱਚ ਤੁਸੀਂ ਇਹਨਾਂ ਨੂੰ ਨਾ ਚੈੱਕ ਕਰਕੇ ਦੇਖਣਾ, ਬਹੁਤ ਹੀ ਸਵਾਦ, ਬਹੁਤ ਹੀ ਵਧੀਆ ਘਰ ਦੇ ਵਿੱਚ ਬਿਨਾਂ ਕਿਸੇ ਮਿਲਾਵਟ ਦੇ ਸਿਰਫ 2-3 ਚੀਜ਼ਾਂ ਤੋਂ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਹੋ। ਬਿਲਕੁਲ ਵੀ ਬਾਹਰ ਦੀ ਮਿਲਾਵਟੀ kulfi ਆਈਸਕ੍ਰੀਮ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਜੋ ਕਿ ਬੱਚਿਆਂ ਦੇ ਲਈ ਬਿਲਕੁਲ ਵੀ ਚੰਗੀ ਨਹੀਂ ਹੈਗੀ। ਤੇ ਲਓ ਜੀ, ਤੁਹਾਨੂੰ ਮੈਂ ਕੱਢ ਕੇ ਵੀ ਦਿਖਾ ਦਿੰਨੀ ਆ। ਦੇਖੋ, ਬਹੁਤ ਹੀ ਵਧੀਆ ਬਣਦੀ ਆ। ਇਹਨਾਂ ਨੂੰ ਮੈਂ ਕਾਫੀ ਟਾਈਮ ਪਹਿਲਾਂ ਹੀ ਰੱਖ ਲਿਆ ਸੀ ਤੇ ਆਪਾਂ ਇਹਨਾਂ ਨੂੰ ਜ਼ਿਆਦਾ ਟਾਈਮ ਬਾਹਰ ਕੱਢ ਕੇ ਨਹੀਂ ਰੱਖਣਾ, ਸਿਰਫ 10 ਕੁ ਮਿੰਟ ਆਪਾਂ ਇਹਨੂੰ ਰੱਖਾਂਗੇ, 5 ਤੋਂ 10 ਮਿੰਟ, ਤੇ ਫਿਰ ਇਹ ਆਸਾਨੀ ਦੇ ਨਾਲ ਬਾਹਰ ਨਿਕਲ ਆਉਣਗੇ। ਅਗਰ ਆਸਾਨੀ ਦੇ ਨਾਲ ਨਹੀਂ ਨਿਕਲਦੀ ਹੈ ਨਾ, ਤੁਸੀਂ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਸਾਈਡ ਤੋਂ ਕੱਟ ਕੇ ਨਾ ਕੈਂਚੀ ਦੇ ਨਾਲ ਜਾਂ ਫਿਰ ਚਾਕੂ ਦੇ ਨਾਲ ਵੀ ਇਸ ਤਰ੍ਹਾਂ ਤੁਸੀਂ kulfi ਨੂੰ ਕੱਢ ਸਕਦੇ ਹੋ। ਬਹੁਤ ਹੀ ਵਧੀਆ kulfi ਆਈਸਕ੍ਰੀਮ ਘਰ ਦੇ ਵਿੱਚ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਿਓ, ਖੁਦ ਵੀ ਖਾਇਓ ਤੇ ਬੱਚਿਆਂ ਨੂੰ ਵੀ ਖਿਲਾਇਓ ਹੈਲਥੀ ਤਰੀਕੇ ਦੇ ਨਾਲ, ਬਿਲਕੁਲ ਵੀ ਬਾਜ਼ਾਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਤੇ ਤੁਹਾਨੂੰ ਇਹ ਆਈਸਕ੍ਰੀਮ ਦੀ ਯਾਨੀ ਕਿ kulfi ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਜੀ, ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਹੀ ਜ਼ਰੂਰਤ ਆ। ਤੇ ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ ਤੇ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ, ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।